ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਅੱਜ ਲੈ ਕੇ ਹਾਜ਼ਰ ਨੇ ਸੇਲ। 16 ਤਰੀਕ ਤੋਂ ਲੈ ਕੇ 31 ਤਰੀਕ ਤੱਕ ਲੱਗ ਚੁੱਕੀ ਭਾਰੀ ਸੇਲ। ਮੇਰੀਆਂ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਕਿ ਸੇਲ ਨੂੰ ਵਧਾਇਆ ਜਾਵੇ। ਮੈਸੇਜ ਆ ਰਹੇ ਤੇ ਕਿ ਅਸੀਂ ਸੇਲ ਵਾਲੇ ਸੂਟ ਲੈਣੇ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਤਾਂ ਕਿ ਮੇਰੀ ਹਰ ਇੱਕ ਭੈਣ ਦਾ ਹੋ ਸਕੇ ਫਾਇਦਾ। ਬਾਜ਼ਾਰ 'ਚ ਵਿਕ ਰਿਹਾ 500 ਦਾ, ਆਪਾਂ ਦੇਣਾ ਕਿੰਨੇ ਦਾ? 250 ਰੁਪਏ ਦਾ। 250, 250, 250। ਰੇਟ ਐਨੇ, ਕਲਰ ਐਨੇ, ਵੈਰਾਈਟੀ ਵਾਧੂ, ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, 250 ਰੁਪਏ ਮਾ। ਇੱਕ ਤੇ ਇੱਕ ਵੈਰਾਈਟੀ, 250, 250, 250। ਰੱਬ ਵਰਗੇ ਗਾਹਕਾਂ ਦਾ ਕਰਨਾ ਹੈ ਆਪਾਂ ਫਾਇਦਾ।
5 metre suit pure cotton.
5 metre suit pure cotton, ਕਿੰਨੇ ਦਾ? 250 ਦਾ, 250 ਦਾ, 250 ਦਾ।
ਕੋਈ ਸ਼ਿਕਾਇਤ ਨਹੀਂ, ਕੋਈ ਉਲਾਂਭਾ ਨਹੀਂ।
ਬਾਜ਼ਾਰ ਮਾ 150 ਦਾ ਵੀ ਵਿਕ ਰਿਹਾ, 200 ਦਾ ਵੀ ਵਿਕ ਰਿਹਾ। ਆਪਾਂ ਉਹ ਵੀ ਵੇਚ ਸਕਦੇ, ਪਰ ਆਪਾਂ ਉਹ ਚੀਜ਼ ਹਲਕੀ ਮਾਲ ਨਹੀਂ ਵੇਚਣਾ। ਕੁਆਲਿਟੀ ਰੱਖਣੀ ਵਧੀਆ, ਰੇਟ ਰੱਖਣਾ ਜਾਇਜ਼। ਆਪਣੇ ਰੱਬ ਵਰਗੇ ਗਾਹਕਾਂ ਦਾ ਕਰਨਾ ਆਪਾਂ ਫਾਇਦਾ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਤੁਹਾਡੀ ਆਪਣੀ ਦੁਕਾਨ।
ਇਹ ਉਹ ਸੂਟ ਆ ਜਿਹੜਾ 500, 600 ਮਾਰਕੀਟ 'ਚ ਵਿਕਦਾ, ਆਪਾਂ ਨੇ ਦੇਣਾ ਸਿਰਫ 250, 250, 250। ਏਕੇ ਕਲੈਕਸ਼ਨ ਤੇ ਲੱਗੀ ਸੇਲ, ਸਿਰਫ 250, ਗਰਮੀ ਦਾ ਸੂਟ 250।
ਕੋਈ 500 ਨਹੀਂ, ਕੋਈ 600 ਨਹੀਂ, ਸਿਰਫ 250 ਰੁਪਏ ਦਾ ਸੂਟ ਦੇਣਾ। 16 ਤਰੀਕ ਤੋਂ ਲੈ ਕੇ 31 ਤਰੀਕ ਤੱਕ ਰੱਬ ਵਰਗੇ ਗਾਹਕਾਂ ਦਾ ਕਰ ਦੇਣਾ ਫਾਇਦਾ। 250, 250, 250। ਕੋਈ 500 ਨਹੀਂ, ਕੋਈ 600 ਨਹੀਂ, ਪਿਓਰ ਕਾਟਨ ਕੱਪੜਾ ਏ 250 ਰੁਪਏ ਚ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਇਸ ਤੋਂ ਬਾਅਦ ਅਗਲਾ ਡਿਜ਼ਾਈਨ ਕਰ ਲਓ ਚੈੱਕ। ਮਾਲ ਆ ਗਿਆ ਫੁੱਲ, ਕੁਆਲਿਟੀ ਆ ਗਈ ਫੁੱਲ। ਆ ਲਓ, ਕੱਪੜਾ ਦੇਖੋ ਕਿਆ ਸੋਹਣਾ, ਖਾਦੀ ਕਾਟਨ। ਬਾਜ਼ਾਰ 'ਚ ਵਿਕ ਰਿਹਾ 2250 ਰੁਪਏ ਦਾ। ਗਲੇ ਤੇ ਵੀ ਕੰਮ ਹੈ, ਪੱਲੇ ਤੇ ਵੀ ਕੰਮ ਹੈ। ਸਾਰਾ ਸੇਮ ਫੋਟੋ ਵਾਲਾ ਪੀਸ ਹੈ, ਬੁਟੀਕ ਵਾਲਾ ਮਾਲ ਹੈ। ਚੁੰਨੀ ਵੀ ਕਰ ਲਓ ਚੈੱਕ, ਡਿਜ਼ਾਈਨਿੰਗ ਕਰ ਲਓ ਚੈੱਕ। ਬਾਜ਼ਾਰ 'ਚ ਦਾ ਰੇਟ ਹੈਗਾ ਇਹ 2200, 1800, 1500, 1900, ਪਰ ਏਕੇ ਵਾਲਿਆਂ ਨੇ ਕਰਨਾ ਰੱਬ ਵਰਗੇ ਗਾਹਕਾਂ ਦਾ ਫਾਇਦਾ। ਕਿੰਨੇ ਦਾ? ਕਿੰਨੇ ਦਾ? ਸਿਰਫ 699 ਰੁਪਏ ਦਾ। ਬਾਜ਼ਾਰ ਦੀ ਸਭ ਤੋਂ ਸਸਤੀ ਦੁਕਾਨ ਹੈ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਐਤਕੀਂ ਵੀਡੀਓ ਲੰਬੀ ਨਾ ਹੋ ਜਾਵੇ, ਇਸ ਕਰਕੇ ਆਪਾਂ ਨੇ ਡਿਜ਼ਾਈਨ ਦਿਖਾਣੇ ਤੁਹਾਨੂੰ ਲਿਮਟਿਡ, ਤਾਂ ਕਿ ਮਾਲ ਜ਼ਿਆਦਾ ਦਿਖਾਣਾ। ਆ ਲਓ, ਇਹਦੇ ਵਿੱਚ ਰੰਗ ਐਨੇ ਕੁ ਦੇ ਦੂੰਗਾ, ਡਿਜ਼ਾਈਨ ਐਨੇ ਕੁ ਦੇ ਦੂੰਗਾ 699 ਰੁਪਏ ਚ। ਬਾਜ਼ਾਰ ਦਾ ਰੇਟ ਹੈਗਾ 2200, 2300, ਏਕੇ ਵਾਲਿਆਂ ਦਾ ਰੇਟ ਹੈਗਾ 699 ਰੁਪਏ। ਰੱਬ ਵਰਗੇ ਗਾਹਕਾਂ ਦਾ ਕਰ ਦੂੰਗਾ ਫਾਇਦਾ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਇਹਦੇ ਵਿੱਚ ਮੈਂ ਤੁਹਾਨੂੰ ਸਿਰਫ ਤਿੰਨ ਤਿੰਨ ਚਾਰ ਚਾਰ ਸੂਟ ਖੋਲ੍ਹ ਕੇ ਦਿਖਾ ਰਿਹਾ ਇਸ ਵਾਰ, ਤਾਂ ਕਿ ਵੀਡੀਓ ਲੰਬੀ ਨਾ ਹੋ ਜਾਵੇ। ਆ ਲਓ, ਮਾਲ ਚੈੱਕ ਕਰ ਲਓ, ਕਿੰਨਾ ਮਾਲ ਆ, ਕਿੰਨੇ ਡਿਜ਼ਾਈਨ ਆ, ਤੁਸੀਂ ਆਪੇ ਹਿਸਾਬ ਲਾ ਲਿਓ ਬਸ। ਆ ਲਓ, ਕਰੋ ਚੈੱਕ, ਮਾਲ ਆ ਗਿਆ ਫੁੱਲ। ਆ ਲਓ, ਕੋਈ ਕਹਿੰਦਾ 10 ਚਾਹੀਦੇ 10 ਦਊਂਗਾ, 20 ਕਹੋਗੇ 20 ਦਊਂਗਾ, 30 ਕਹੋਗੇ 30 ਦਊਂਗਾ। ਠੀਕ ਹੈ ਜੀ। ਇਹ ਹੈਗਾ ਕਿੰਨੇ ਦਾ? 699 ਰੁਪਏ ਦਾ। ਆ ਲਓ, ਸਿਆਣਿਆਂ ਵਾਸਤੇ ਸੂਟ, ਪੱਲੇ ਦਾ ਕੰਮ ਹੈ, ਦੁਪੱਟਾ ਲੱਗਿਆ ਵਾ ਨਾਲ ਪਿਓਰ ਦਾ। ਫੁੱਲ ਪਿਓਰ ਕਹੂੰਗਾ ਤਾਂ ਫੁੱਲ ਪਿਓਰ ਹੀ ਹੋਊਗਾ। ਦੁਪੱਟਾ ਫੁੱਲ ਪਿਓਰ ਦਾ ਨਾਲ। ਡਿਜ਼ਾਈਨਿੰਗ ਕਰ ਲਓ ਚੈੱਕ। ਆ ਲਓ, ਬਰੀਕ ਬੂਟੀਆਂ, ਧਾਗੇ ਦਾ ਕੰਮ ਹੋਇਆ ਵਾ ਸਾਰਾ। ਕਿੰਨੇ ਦਾ? 699 ਰੁਪਏ ਦਾ ਦੇਣਾ। ਬਾਜ਼ਾਰ 'ਚ ਵਿਕ ਰਿਹਾ 1000 ਦਾ, ਬਾਜ਼ਾਰ 'ਚ ਵਿਕ ਰਿਹਾ 1200 ਦਾ, ਬਾਜ਼ਾਰ 'ਚ ਵਿਕ ਰਿਹਾ 1500 ਦਾ। ਪਰ ਏਕੇ ਵਾਲਿਆਂ ਨੇ ਕਿੰਨੇ ਦਾ ਦੇਣਾ? 699 ਰੁਪਏ ਦਾ। ਆ ਲਓ, ਕਲਰ ਕਰ ਲਓ ਚੈੱਕ, ਕੁਆਂਟੀਟੀ ਕਰ ਲਓ ਚੈੱਕ। ਕੋਈ ਕਹਿੰਦੀ ਇੱਕ ਚਾਹੀਦੇ, ਕੋਈ ਕਹਿੰਦੀ ਦੋ ਚਾਹੀਦੇ, ਜਿੰਨੇ ਚਾਹੀਦੇ ਉਨੇ ਸੂਟ ਦੇਊਂਗਾ। ਐ ਨਹੀਂ ਕਿ ਦੋ ਦੋ ਸੂਟ ਰੱਖ ਕੇ ਵੀਡੀਓ ਬਣਾ ਰਹੇ ਆ। ਆ ਲਓ, ਰੱਬ ਵਰਗੇ ਗਾਹਕਾਂ ਦਾ ਕਰਨਾ ਇਹ ਫਾਇਦਾ। ਕਿਸੇ ਨੇ ਵੀ ਵਿਆਹ ਦਾ ਕੱਪੜਾ ਲੈਣਾ, ਏਕੇ ਵਾਲਿਆਂ ਕੋਲ ਪਹੁੰਚੋ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਜ਼ਾਰ 'ਚ ਜਿਹੜਾ ਕੱਪੜਾ ਤੁਹਾਡਾ 50,000 ਦਾ ਬਣਦਾ, 25,000 'ਚ ਬਣਾ ਕੇ ਭੇਜੂੰਗਾ, ਇੰਨੀ ਮੇਰੀ ਗਾਰੰਟੀ ਹੈ। ਰੱਬ ਵਰਗੇ ਗਾਹਕਾਂ ਦਾ ਕਰਨਾ ਮੈਂ ਫਾਇਦਾ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਮੈਂ ਤੁਹਾਡਾ ਏਕੇ ਆ, ਤੁਸੀਂ ਮੇਰਾ ਮਾਨ ਹੋ। ਆ ਲਓ, ਅਗਲਾ ਕਰੋ ਡਿਜ਼ਾਈਨ। ਪਿਓਰ ਕਾਟਨ ਦਾ ਡਿਜ਼ਾਈਨ ਹੈ, ਲੈਸ ਲੱਗੀ ਹੋਈ ਹੈ ਬਾਰਡਰ ਤੇ, ਸਾਰਾ ਧਾਗੇ ਦੀ ਤਿਤਲੀਆਂ ਬਣੀਆਂ ਹੋਈਆਂ। ਦੁਪੱਟਾ ਕਰ ਲਓ ਚੈੱਕ। ਬਾਜ਼ਾਰ 'ਚ ਦੁਪੱਟਾ ਹੀ ਲੈਣ ਚਲੇ ਜਾਇਓ, 250-300 ਰੁਪਏ ਦਾ ਦੁਪੱਟਾ ਆਹ ਵਾਲਾ। ਆਪਾਂ ਕਿੰਨੇ ਦਾ ਬਾਜ਼ਾਰ 'ਚ ਵਿਕ ਰਿਹਾ? 999 ਰੁਪਏ ਦਾ, 1000 ਰੁਪਏ ਦਾ। ਪਰ ਆਪਾਂ ਨੇ ਕਿੰਨੇ ਦਾ ਦੇਣਾ ਏ? 450 ਰੁਪਏ ਦਾ।
450, 450।
ਰੰਗ ਡਿਜ਼ਾਈਨ ਜਿੰਨੇ ਮਰਜ਼ੀ ਚੈੱਕ ਕਰ ਲਓ।
450।
ਮਾਲ ਦੀ ਕੋਈ ਕਮੀ ਨਹੀਂ ਆਣ ਦਊਂਗਾ, ਮਾਲ ਦੀ ਕੋਈ ਕਮੀ ਨਹੀਂ ਆਣ ਦਊਂਗਾ। 10 ਕਹੋਗੇ 10 ਸੂਟ ਦਊਂਗਾ, 20 ਕਹੋਗੇ 20 ਦਊਂਗਾ, 50 ਕਹੋਗੇ 50 ਦਊਂਗਾ।
ਵਧੀਆ ਦੁਪੱਟਾ।
ਆ ਲਓ।
450, 450।
ਆ ਲਓ।
ਲੱਗ ਗਈ ਸੇਲ, ਲੁੱਟ ਗਿਆ ਮਾਲ, 450।
ਆ ਲਓ।
450।
ਇਹ ਮਾਲ ਦੇ ਰੇਟ ਆਪਣੇ ਤਾਂ ਸਸਤੇ ਹੁੰਦੇ ਆ, ਆਪਾਂ ਲੈਂਦੇ ਕੁਆਂਟੀਟੀ 'ਚ ਮਾਲ। ਆਪਣਾ ਮਾਲ ਕੱਪੜਾ ਦੇ ਕੇ ਤਿਆਰ ਕਰਾਈਦਾ ਤਾਂ ਕਿ ਆਹ ਰੇਟ ਸਸਤਾ ਪਵੇ।
ਤੁਹਾਡੇ ਤੋਂ ਲੁੱਟਣਾ ਨਹੀਂ, ਜਾਇਜ਼ ਪ੍ਰੋਫਿਟ ਲੈਣਾ, ਸਸਤੇ ਤੋਂ ਸਸਤਾ ਵੇਚਣਾ, ਜਿੰਨਾ ਸਸਤਾ ਹੋ ਸਕੇ।
ਆ ਲਓ, ਜਾਮ ਕਾਟਨ।
ਵਧੀਆ।
ਆ ਲਓ, ਜਾਮ ਕਾਟਨ ਦਾ ਸੂਟ ਆ।
ਜਾਮ ਕਾਟਨ।
ਪਲੇਨ ਕੱਪੜਾ ਲੈਣ ਚਲੇ ਜਾਓ, 150 ਰੁਪਏ ਮੀਟਰ ਹੈ, 750 ਰੁਪਏ ਦਾ ਕੱਪੜਾ, ਕੱਪੜਾ ਧਾਗੇ ਦਾ ਕੰਮ ਹੋਇਆ ਵਾ ਸਾਰਾ। ਵਧੀਆ ਪੀਸ ਹੈ, ਇੱਕ ਨੰਬਰ ਡਿਜ਼ਾਈਨਿੰਗ ਹੈ, ਠੀਕ ਹੈ ਜੀ। ਬਾਜ਼ਾਰ ਦਾ ਰੇਟ ਹੈਗਾ 1600, 1700, 1800, ਪਰ ਏਕੇ ਵਾਲਿਆਂ ਦਾ ਰੇਟ ਕਿੰਨਾ ਹੈ? 899 ਰੁਪਏ। ਇੱਕ ਮੇਰੀਆਂ
899, 899, 899। ਫੈਂਸੀ ਸੂਟ, ਜਾਮ ਦਾ ਸੂਟ, 899।
899 ਮੈਂ ਧਾਗੇ ਦਾ ਕੰਮ ਹੋਇਆ ਵਾ।
ਗਰਮੀਆਂ ਦਾ ਤੋਹਫਾ।
ਸੂਟ ਲੈਣੇ ਪੰਜ, ਸੂਟ ਲੈਣੇ ਚਾਰ, ਉਨੇ ਹੀ ਮਿਲ ਜਾਣੇ, ਉਨੇ ਹੀ ਡਿਜ਼ਾਈਨ ਮਿਲ ਜਾਣੇ। ਆ ਲਓ, ਆ ਲਓ, ਠੀਕ ਹੈ ਜੀ। ਵੈਰਾਈਟੀ ਦਊਂਗਾ ਫੁੱਲ, ਮਾਲ ਦਊਂਗਾ ਫੁੱਲ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ।
ਡਿਜ਼ਾਈਨਰ ਪੀਸ ਹੈ, ਸਾਰਾ ਪੱਫ ਦਾ ਕੰਮ ਹੋਇਆ ਵਾ। ਬਾਜ਼ਾਰ 'ਚ ਵਿਕ ਰਿਹਾ 800 ਦਾ, ਬਾਜ਼ਾਰ 'ਚ ਵਿਕ ਰਿਹਾ 900 ਦਾ। ਬਾਜੂ ਹੈਗੇ? ਨਹੀਂ ਹੈ, ਬਾਜੂ ਨਹੀਂ ਹੈਗੇ ਇਹਦੇ। ਪੌਂਚੇ ਕੱਢੇ ਹੋਏ ਆ, ਗਲੇ ਤੇ ਕੰਮ ਹੈ, ਪੱਲੇ ਤੇ ਕੰਮ ਹੈ, ਦੁਪੱਟੇ ਤੇ ਫੋਰਹੈੱਡ ਦਾ ਕੰਮ ਹੋਇਆ ਵਾ। ਪੇਂਟ ਵਾਲਾ ਸੂਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਕਿੰਨੇ ਦਾ? 799 ਰੁਪਏ ਦਾ। ਬਾਜ਼ਾਰ ਦਾ ਰੇਟ ਹੈਗਾ 2500, 2200, ਪਰ ਏਕੇ ਵਾਲਿਆਂ ਨੇ ਦੇਣਾ 799 ਰੁਪਏ ਦਾ। ਪੇਜ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਤਾਂ ਕਿ ਹਰ ਇੱਕ ਭੈਣ ਭਰਾ ਦਾ ਹੋ ਸਕੇ ਫਾਇਦਾ। ਇੱਕ ਮੇਰੇ ਭੈਣਾਂ ਨੇ ਜਿਹਨਾਂ ਵੀ ਵਿਆਹ ਦਾ ਕੱਪੜਾ ਲੈਣਾ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਵੋ, ਤਾਂ ਕਿ ਮੈਂ ਹਰ ਇੱਕ ਭੈਣ ਭਰਾ ਦਾ ਫਾਇਦਾ ਕਰ ਸਕਾਂ। ਮਾਰਕੀਟ ਨਾਲੋਂ ਜਾਇਜ਼ ਰੇਟ ਦਊਂਗਾ, ਚੀਜ਼ ਦਊਂਗਾ ਵਧੀਆ, ਇੱਕ ਨੰਬਰ ਕੁਆਲਿਟੀ ਹੈ। ਕੱਪੜਾ ਕਰ ਲਓ ਚੈੱਕ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਬਾਜ਼ਾਰ ਦਾ ਰੇਟ ਹੈਗਾ ਇਹ 1400, 1500, 1800, 1900, 2000, ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਦੇਣਾ ਹੈ? 799 ਰੁਪਏ ਦਾ। ਸੇਲ ਲੱਗ ਗਈ ਹੈ 18 ਤਰੀਕ ਤੋਂ ਲੈ ਕੇ 31 ਤਰੀਕ ਤੱਕ। ਰੰਗ ਦਊਂਗਾ, ਚਾਰ ਪੰਜ ਰੰਗ ਹਰ ਇੱਕ ਸੂਟ ਦੇ ਵਿੱਚ ਮਿਲੂਗੇ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਆ ਲਓ ਜੀ, ਅਗਲੀ ਆਈਟਮ ਕਰ ਲਓ ਚੈੱਕ। ਇੱਕ ਹੋਰ ਆਈਟਮ ਆ ਗਈ ਹੁਣ, ਖਾਦੀ ਕਾਟਨ ਦਾ ਕੱਪੜਾ ਹੈ ਸਾਰਾ, ਪੱਫ ਦੇ ਕੰਮ ਹੋਏ ਵੇ ਸਾਰੇ, ਨਾਲ ਧਾਗੇ ਦਾ ਕੰਮ ਹੋਇਆ ਵਾ। ਆ ਲਓ, ਡਿਜ਼ਾਈਨ ਕਰ ਲਓ ਕਿੰਨਾ ਸੋਹਣਾ, ਕੰਮ ਦੀ ਸਫਾਈ ਚੈੱਕ ਕਰ ਲਓ। 2-2000 ਵਾਲੇ ਸੂਟਾਂ ਨੂੰ ਮਾਤ ਪਾਊਂਗਾ ਇਹ ਕੰਮ, 2-2000 ਵਾਲਿਆਂ ਨੂੰ। ਐ ਨਾ ਸਮਝਿਓ ਰੇਟ ਸਸਤਾ ਹੈ ਤਾਂ ਕੱਪੜਾ ਹਲਕਾ ਹੈ। ਕੱਪੜਾ ਹੋਊਗਾ ਵਧੀਆ, ਰੇਟ ਹੋਊਗਾ ਘੱਟ। ਏਕੇ ਵਾਲਿਆਂ ਦੀ ਦੁਕਾਨ ਤੇ ਆਏ ਆ ਤੁਸੀਂ, ਏਕੇ ਵਾਲਿਆਂ ਦੀ। ਰੇਟ ਬਾਜ਼ਾਰ ਨਾਲੋਂ ਆਪਣੇ ਮੰਦੇ ਦੇਣੇ ਆ, ਕੁਆਲਿਟੀ ਦੇਣੀ ਬਾਜ਼ਾਰ ਨਾਲੋਂ ਵਧੀਆ। ਹਰ ਇੱਕ ਭੈਣ ਭਰਾ ਦਾ ਆਪਾਂ ਕਰਨਾ ਫਾਇਦਾ। ਡਿਜ਼ਾਈਨ ਵੀ ਇਹਦੇ ਮੈਂ 100 ਡਿਜ਼ਾਈਨ ਹੈ, ਰੰਗ ਰਹਿਣੇ 4, 5, 6 ਡਿਜ਼ਾਈਨ, ਪਰ ਵਾਧੂ ਦੇ ਦੂੰਗਾ। ਜਿੰਨੇ ਤੁਸੀਂ ਕਹੋਗੇ ਓਨੇ ਡਿਜ਼ਾਈਨ ਦੇ ਦੂੰਗਾ। ਐ ਨਹੀਂ ਹੈਗਾ ਕਿ ਬੋਲ ਰਿਹਾ। ਆ ਇੱਕ ਡਿਜ਼ਾਈਨ ਤੁਹਾਨੂੰ ਦਿਖਾਇਆ, ਆ ਲਓ ਦੂਆ ਡਿਜ਼ਾਈਨ ਵੀ ਚੈੱਕ ਕਰ ਲਓ। ਡਿਜ਼ਾਈਨ ਵਾਧੂ ਹੈ। ਆ ਲਓ, ਕੰਮ ਦੇਖ ਲਓ ਕਿੰਨਾ ਸੋਹਣਾ ਹੋਇਆ ਵਾ। ਰੰਗ ਕਹੋਗੇ ਰੰਗ ਵੀ ਜਿੰਨੇ ਮਰਜ਼ੀ ਲੈ ਲਓ, ਠੀਕ ਹੈ ਜੀ। ਕਿੰਨੇ ਦਾ? 699 ਰੁਪਏ ਦਾ। 699, 699। ਆ ਲਓ, ਕਰ ਲਓ ਚੈੱਕ ਸਟਾਕ, 699 ਰੁਪਏ ਦਾ, ਠੀਕ ਹੈ ਜੀ। ਆ ਲਓ ਜੀ, 699 ਰੁਪਏ 'ਚ ਇੱਕ ਤੇ ਇੱਕ ਵੈਰਾਈਟੀ ਦੇ ਦੂੰਗਾ, ਇੱਕ ਤੇ ਇੱਕ। ਐ ਨਹੀਂ ਹੈਗਾ ਕਿ ਕਹਿ ਰਿਹਾ, ਦਊਂਗਾ। ਜੋ ਰੇਟ ਕਹਿਤਾ ਉਹੀ ਰੇਟ ਦਊਂਗਾ, 699 ਰੁਪਏ ਦਾ। ਪੇਜ ਨੂੰ ਕਰ ਲਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਕਮੈਂਟ ਕਰਕੇ ਦੱਸੋ, ਜਿਹੜੀਆਂ ਭੈਣਾਂ ਲੈ ਗਈਆਂ ਸੂਟ, ਉਹ ਵੀ ਦੱਸਣ ਕਮੈਂਟ ਕਰਕੇ ਕਿ ਕਿੱਦਾਂ ਦੇ ਨਿਕਲੇ ਕੱਪੜੇ। ਵੈਰਾਈਟੀ ਇਹ ਤੋਂ ਇਲਾਵਾ 31 ਤਰੀਕ ਤੱਕ ਪੂਰੀ ਦੁਕਾਨ ਚੋਂ ਜਿਹੜਾ ਮਰਜ਼ੀ ਸੂਟ ਲੈ ਲਓ, ਤੁਹਾਨੂੰ ਆਫਰ 'ਚ ਲੱਗੂਗਾ, ਆਫਰ ਵਾਲਾ ਹੀ ਰੇਟ ਦਊਂਗਾ। ਆ ਲਓ, ਆ ਪੂਰੀ ਬਾਰੀ ਚੈੱਕ ਕਰਾ ਦਿਓ, ਪੂਰੀ ਬਾਰੀ ਏਦਾਂ ਹੀ ਚੈੱਕ ਕਰਾ ਦਿਓ। ਆ ਦੇਖ ਲਓ ਅਲਮਾਰੀ, ਜਿਹੜੀ ਮਰਜ਼ੀ ਸੂਟ ਕਢਾ ਲਓ, 999 ਰੁਪਏ ਦਾ ਹੋ ਗਿਆ। ਕੋਈ ਸੂਟ ਵਿੱਚ 2400 ਵਾਲਾ, ਕੋਈ ਸੂਟ 2500 ਵਾਲਾ। ਡਿਜ਼ਾਈਨ ਕਰ ਲਓ ਚੈੱਕ। ਆਹ ਸ਼ਰਟ ਆ, ਐਦਾਂ ਦਾ ਮਾਲ ਇਹਦੇ ਮਾ ਪਿਆ ਸਾਰਾ, ਹੈਂਡ ਵਰਕ ਦਾ ਕੰਮ ਹੋਇਆ ਵਾ।
ਨਾਲ ਹੈਵੀ ਬਾਟਮ ਆ, ਆ ਲਓ, ਨਾਲ ਹੈਵੀ ਦੁਪੱਟੇ, ਠੀਕ ਹੈ ਜੀ। ਵੈਰਾਈਟੀ ਕਰ ਲਓ ਚੈੱਕ, ਇੱਕ ਤੇ ਇੱਕ ਡਿਜ਼ਾਈਨਿੰਗਾਂ ਦੇ ਦੂੰਗਾ, ਵੈਰਾਈਟੀਆਂ ਬਹੁਤ ਹੈ। ਮਾਲ ਪਰ ਨਿਗਾਹ ਮਾਰ ਲਓ, ਆ ਲਓ। ਇਹ ਤੋਂ ਬਾਅਦ ਆਹ ਮਾਲ ਪਿਆ ਇੱਕ, ਆ ਲਓ, ਕਰੇਪ ਦਾ ਕੱਪੜਾ ਏ। ਰੇਟ ਦਊਂਗਾ ਬਾਜ਼ਾਰ ਨਾਲੋਂ ਅੱਧਾ, ਚੀਜ਼ ਦਊਂਗਾ ਵਧੀਆ, ਠੀਕ ਹੈ ਜੀ। ਬਾਕੀ ਕਿਸੇ ਨੇ ਕਾਟਨ ਕੂਟਨ ਦੇ ਲੈਣੇ ਆ, ਉਹ ਵੀ ਦਊਂਗਾ। ਆ ਲਓ, ਐ ਨਾ ਸਮਝੋ ਜੇ 699 ਵਾਲੇ ਤਾਂ 699 ਵਾਲੇ ਮਿਲੂਗੇ, ਉਹਦੇ ਉੱਪਰ ਵੀ ਮਿਲੂਗੇ, ਉਹਦੇ ਥੱਲੇ ਵੀ ਮਿਲੂਗੇ। ਏਕੇ ਵਾਲੀ ਇੱਕ ਬਾਜ਼ਾਰ ਦੀ ਇਹੋ ਜਿਹੀ ਦੁਕਾਨ ਹੈ ਜਿੱਥੇ ਰੈਡੀਮੇਡ ਲੈ ਲਓ, ਕੱਪੜਾ ਲੈ ਲਓ, ਜੋ ਮਰਜ਼ੀ ਲੈ ਲਓ, ਸਾਰਾ ਕੁਝ ਮਿਲੂਗਾ ਇੱਕੇ ਛੱਤ ਨੀਚੇ।
ਕੁਆਲਿਟੀ ਵਧੀਆ, ਰੇਟ ਸਸਤੇ।
ਕੁਆਲਿਟੀ ਵਧੀਆ ਦਊਂਗਾ, ਰੇਟ ਦਊਂਗਾ ਘੱਟ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਣ। ਪੇਜ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਬਾਣੀਆਂ ਦੀ ਇੱਕੋ ਇੱਕ ਦੁਕਾਨ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਇਹ ਤੋਂ ਇਲਾਵਾ ਵੀ ਤੁਹਾਨੂੰ ਬਹੁਤ ਵੈਰਾਈਟੀ ਦੇ ਦੂੰਗਾ, ਵੈਰਾਈਟੀ ਕਰ ਲਓ ਚੈੱਕ। ਇਹ ਤੋਂ ਇਲਾਵਾ ਕਿਸੇ ਹੋਰ ਗਾਹਕ ਨੇ ਲੈਣੇ ਸ਼ਿਮਰ ਦੇ ਸੂਟ, ਔਰਗੰਜਾ ਦੇ ਸੂਟ, ਠੀਕ ਹੈ ਜੀ, ਸ਼ਿਮਰ ਦੇ ਸੂਟ ਲੈਣੇ ਆ, ਔਰਗੰਜਾ ਦੇ ਸੂਟ ਲੈਣੇ ਆ, ਉਹ ਵੀ ਮਿਲੂਗੇ। ਆਹ ਦੇਖੋ, ਆਹ ਸਾਰੇ ਸੂਟ ਲੱਗੇ ਹੋਏ ਆ, ਠੀਕ ਹੈ ਜੀ, ਸਿਰੇ ਦੇ ਸਿਰੇ ਤੱਕ ਸੂਟ ਹੀ ਸੂਟ ਆ। ਉਹ ਅੱਗੇ ਤੱਕ ਨਿਗਾਹ ਮਰਾ ਦਿਓ, ਸੂਟ ਹੀ ਸੂਟ ਲੱਗੇ ਹੋਏ ਆ ਸਾਰੇ ਹੀ। ਜਿੰਨੀ ਵੀ ਵੈਰਾਈਟੀ ਹੈ ਸਾਰੀ ਮਿਲੂਗੀ, ਇੱਕੇ ਛੱਤ ਨੀਚੇ ਸਾਰੀ ਵੈਰਾਈਟੀ ਦੇ ਦੂੰਗਾ। ਵੀਡੀਓ ਲੰਬੀ ਨਾ ਹੋ ਸਕੇ, ਮੈਂ ਜ਼ਿਆਦਾ ਨਹੀਂ ਦਿਖਾਊਂਗਾ, ਦੋ ਚਾਰ ਡਿਜ਼ਾਈਨ ਹੋਰ ਦਿਖਾ ਦਿੰਦਾ। ਆ ਲਓ, ਕੋਈ ਕਹਿੰਦੀ ਖੀਨ ਖਾਬ ਦਾ ਸੂਟ ਲੈਣਾ, ਉਹ ਵੀ ਏਕੇ ਵਾਲਿਆਂ ਕੋਲ ਮਿਲੂਗਾ। ਐ ਨਾ ਸੋਚਿਓ ਕਿ ਸਿਰਫ ਸਸਤੇ ਸੂਟ ਹੀ ਮਿਲਣੇ ਆ, ਕੋਈ ਗਾਹਕ ਨੂੰ ਮਹਿੰਗੇ ਚਾਹੀਦੇ ਆ, 2000 ਵਾਲਾ, 5000 ਵਾਲਾ, 10,000 ਵਾਲਾ, ਉਹ ਵੀ
ਸਾਰੀ ਵੈਰਾਈਟੀ ਮਿਲੂਗੀ, ਏਕੇ ਕਲੈਕਸ਼ਨ।
ਉਹ ਵੀ ਫਾਇਦੇ ਨਾਲ ਦਊਂਗਾ। ਜਿਹੜਾ ਸੂਟ ਬਾਜ਼ਾਰ 'ਚ ਵਿਕ ਰਿਹਾ 5000 ਦਾ, ਤੁਹਾਨੂੰ ਏਕੇ ਕਲੈਕਸ਼ਨ ਦੇ ਉੱਤੇ 2-3 ਹਜ਼ਾਰ ਮਾ ਹੀ ਮਿਲ ਜਾਣਾ, ਇੰਨੀ ਮੇਰੀ ਗਾਰੰਟੀ ਹੈ। ਮੈਂ ਉਹ ਫੁਕਰੀ ਨਹੀਂ ਮਾਰੂੰਗਾ ਤੁਹਾਡੇ ਮੂਹਰੇ ਕਿ ਹਾਂ ਬਾਈ 5000 ਵਾਲਾ 699 ਰੁਪਏ ਦਾ, ਉਹ ਤੁਹਾਨੂੰ ਵੀ ਪਤਾ ਇਹ ਹੋ ਨਹੀਂ ਸਕਦਾ, ਠੀਕ ਹੈ ਨਾ। ਆਪਾਂ ਧੋਖਾਧੜੀ ਕੋਈ ਨਹੀਂ ਕਰਨੀ।
ਸਾਫ਼ ਦੀ ਹੱਟੀ, ਲਾਲਿਆਂ ਦੀ ਹੱਟੀ।
ਸਾਫ਼ ਔਰ ਸਪਸ਼ਟ ਕੰਮ ਕਰਨਾ।
ਬਾਣੀਆਂ ਦੀ ਹੱਟੀ।
ਇਹ ਸ਼ਿਮਰ ਦੇ ਸੂਟ ਆ, ਇਹਨਾਂ ਦਾ ਵੀ ਫਾਇਦਾ ਕਰਕੇ ਦਊਂਗਾ ਮੈਂ। ਬਾਜ਼ਾਰ 'ਚ ਵਿਕ ਰਹੇ 3-3 ਹਜ਼ਾਰ ਦੇ, 4-4 ਹਜ਼ਾਰ ਦੇ ਸ਼ਿਮਰ ਦੇ ਸੂਟ, ਏਕੇ ਕਲੈਕਸ਼ਨ ਦੇ 1600, 1700 ਰੁਪਏ ਮੈਂ ਦੇ ਦੂੰਗਾ ਸ਼ਿਮਰ ਦਾ ਸੂਟ। ਪਰ ਬਾਜ਼ਾਰ ਮੈਂ ਕਿਆ ਕਰਦੇ ਆ ਨਾ, ਸਲਵਾਰਾਂ ਲਗਾਉਂਦੇ ਹਲਕੀਆਂ, ਪਰ ਇਹਦੇ ਨਾਲ ਪਿਓਰ ਗੋਲਡਨ ਕੰਨ ਕਰਨੀ ਵਾਲੀ ਸਲਵਾਰ ਲੱਗੀ ਵੀ ਹੈ। ਕੁਆਲਿਟੀ ਕਰ ਲਿਓ ਚੈੱਕ, ਡਿਜ਼ਾਈਨ ਕਰ ਲਿਓ ਚੈੱਕ। ਸਲਵਾਰ ਆਪਾਂ ਹਲਕੀ ਨਹੀਂ ਲਾਣੀ, ਸਲਵਾਰ ਲਾਣੀ ਹੈ ਵਧੀਆ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਠੀਕ ਹੈ ਜੀ। ਸਾਰੇ ਸੂਟ ਤੁਹਾਨੂੰ ਹੁਣ ਮੈਂ ਦਿਖਾਤੇ ਆ, ਜਿੰਨਾ ਮਰਜ਼ੀ ਸਟਾਕ ਲੈ ਲਓ। ਆ ਲਓ, ਆ ਵੀ ਡਿਜ਼ਾਈਨ ਕਰ ਲਓ ਚੈੱਕ। ਕਿੰਨੇ ਦਾ? ਬਾਜ਼ਾਰ ਦਾ ਰੇਟ ਹੈਗਾ 1800, 1900, 2200, ਪਰ ਏਕੇ ਕਲੈਕਸ਼ਨ ਦਾ ਰੇਟ ਹੈਗਾ ਇਹ 699 ਰੁਪਏ।
699, ਲੱਗੀ ਸੇਲ, ਜਲਦੀ ਆਓ, ਜਲਦੀ ਪਾਓ।
699 ਰੁਪਏ ਚ ਦਊਂਗਾ ਇਹੋ ਜਿਹੇ ਪਾਰਟੀ ਵੇਅਰ ਸੂਟ।
ਕਲੈਕਸ਼ਨ।
699 ਰੁਪਏ ਮਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਮਾਲ ਆ ਰਿਹਾ ਕੱਲ੍ਹ ਨੂੰ ਮੇਰੇ ਕੋਲ ਹੋਰ, ਉਹ ਹਜੇ ਚਲੋ ਇੱਕ ਸੈਂਪਲ ਆ ਗਿਆ ਮੇਰੇ ਕੋਲ ਪਹਿਲਾਂ ਹੀ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਪੇਂਟ ਵਾਲਾ ਸੂਟ ਆ, ਬਾਜ਼ਾਰ 'ਚ ਰੇਟ ਹੈਗਾ ਬਾਜ਼ਾਰ ਦਾ ਰੇਟ ਹੈਗਾ ਇਹ 1800, 1500, 1600, 1000, ਪਰ ਏਕੇ ਕਲੈਕਸ਼ਨ ਨੇ ਕਿੰਨੇ ਦੇਣਾ? 699 ਰੁਪਏ ਚ।
699, 699।
ਇਹਦੇ ਵਿੱਚ ਆਇਆ 200 ਸੂਟ, 200 ਸੂਟ ਹੈ, ਜਲਦੀ ਜਲਦੀ ਲੈ ਜਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਲੁੱਟ ਲਓ ਮੇਲਾ। ਕਿੰਨੇ ਦਾ? ਕਿੰਨੇ ਦਾ? 699 ਰੁਪਏ ਦਾ।
16 ਤਰੀਕ ਤੋਂ 31।
16 ਤਰੀਕ ਤੋਂ ਲੈ ਕੇ 31 ਤਰੀਕ ਤੱਕ ਸੇਲ ਲੱਗ ਗਈ ਹੈ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ ਤੇ।
ਮਾਤਾ ਰਾਣੀ ਦੇ ਮੇਲਿਆਂ ਤੇ ਸਪੈਸ਼ਲ।
ਮਾਤਾ ਰਾਣੀ ਦੇ ਮੇਲਿਆਂ ਤੇ ਸਪੈਸ਼ਲ ਆਫਰ ਲੱਗ ਗਈ ਹੈ। 699, 250, 450, 999, 1699। ਤੇ ਕਿਸੇ ਨੇ ਵਧੀਆ ਲੈਣੇ ਆ ਤਾਂ 2299 ਵਾਲੇ ਬਹੁਤ ਵਧੀਆ ਸੂਟ ਆ ਟੌਪ ਟੌਪ ਦੇ। ਉਹ ਵੀਡੀਓ 'ਚ ਦਿਖਾਏ ਨਹੀਂ ਤਾਂ ਕਿ ਲੰਬੀ ਨਾ ਹੋ ਜਾਵੇ। ਕਿਸੇ ਨੂੰ ਵੀ ਲੈਣੇ ਆ ਉਦਾਂ ਦੇ ਸੂਟ ਤਾਂ ਫੋਟੋ ਮੰਗਾ ਸਕਦਾ WhatsApp ਤੇ ਵੀ, Instagram ਤੇ ਮੰਗਾਣੀ ਹੈ Instagram ਤੇ ਮੰਗਾ ਲਓ, WhatsApp ਤੇ ਮੰਗਾਣੀ ਹੈ WhatsApp ਤੇ ਮੰਗਾ ਲਓ। ਆਨਲਾਈਨ ਭੇਜਣਾ ਉਹ ਵੀ ਕੋਰੀਅਰ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ। ਅਨਾਰਕਲੀਆਂ 1299 ਰੁਪਏ ਦੀ ਕਰਤੀ, 2400 2500 ਵਾਲੀ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਵੱਧ ਚੜ੍ਹ ਕੇ ਸੇਲ 'ਚ ਯੋਗਦਾਨ ਦਿਓ, ਆਪਣੀਆਂ ਨਾਲ ਦੀਆਂ ਸਾਥਣਾਂ ਨੂੰ, ਭੈਣਾਂ ਨੂੰ ਨਾਲ ਦੀ ਨਾਲ ਲਿਆਓ ਤਾਂ ਕਿ ਹਰ ਇੱਕ ਭੈਣ ਭਰਾ ਦਾ ਹੋ ਸਕੇ ਫਾਇਦਾ।
ਤੁਹਾਡੀ ਉਡੀਕ 'ਚ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਲਾਲਿਆਂ ਦੀ ਹੱਟੀ, ਬਾਣੀਆਂ ਦੀ ਹੱਟੀ, ਜਲਦੀ ਆਓ।
ਜਲਦੀ ਆਓ, ਜਲਦੀ ਪਾਓ।
ਤੁਹਾਡੇ ਇੰਤਜ਼ਾਰ ਏਕੇ ਕਲੈਕਸ਼ਨ,
ਮੇਨ ਬਾਜ਼ਾਰ ਕੁਰਾਲੀ।